ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਾਰ ਬ੍ਰਹਮ ਨਿਬਾਹੀ ਪੂਰੀ, ਕਾਈ ਬਾਤ ਨ ਰਹੀ ਆਇਓ ਰੇ। ਗੁਰ ਚਰਨ ਲਾਏ ਨਿਸਤਾਰੇ, ਹਰ ਹਰ ਨਾਮ ਸਮਾਰੇ। ਪਾਰ ਬ੍ਰਹਮ ਨਿਬਾਹੀ ਪੂਰੀ, ਕਾਈ ਬਾਤ ਨ ਰਹੀ ਆਇਓ ਰੇ। ਗੁਰ ਚਰਨ ਲਾਏ ਨਿਸਤਾਰੇ, ਹਰ ਹਰ ਨਾਮ ਸਮਾਰੇ। ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਘਰ ਰਾਖੇ, ਮਾਤ ਪਿਤਾ ਜਿਉ ਪਾਲਾ। ਰਹਾਉ। ਵਡ ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਹਰਿ ਭਗਤ ਪਾਏ ਚਿਤ ਲਾਗਾ, ਜਪ ਜੀਵੈ ਸੇ ਵਡ ਭਾਗਾ। ਹਰਿ ਅੰਮ੍ਰਿਤ ਬਾਣੀ ਗਾਵੇ, ਸਾਧਾਂ ਕੀ ਧੂਰੀ ਨਾਵੇ। ਆਪਣਾ ਨਾਮ ਆਪੇ ਬੀਆ, ਪ੍ਰਭ ਕਰਨਹਾਰ ਰਖ ਲਿਆ। ਹਰ ਦਰਸ਼ਨ ਪ੍ਰਾਨ ਆਧਾਰਾ, ਇਹੋ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੇ, ਦਾਸ ਨਾਨਕ ਸਰਨ ਸੁਆਮੇ। ਹਰ ਦਰਸ਼ਨ ਪ੍ਰਾਨ ਆਧਾਰਾ, ਇਹੋ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੇ, ਦਾਸ ਨਾਨਕ ਸਰਨ ਸੁਆਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।